ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਪਰਮੇਸ਼ਰ ਦੀ ਦਇਆ ਮਿਹਰ ਨਾਲ, ਤੇ ਮੈਂ ਚੜ੍ਹਦੀ ਕਲਾ 'ਚ। ਅੱਜ ਆਪਾਂ ਗੱਲ ਕਰਦੇ ਹਾਂ ਕਣਕਾਂ ਬਾਰੇ, ਕਿਉਂਕਿ ਕਣਕਾਂ ਬਿਲਕੁਲ ਪੱਕ ਕੇ ਤਿਆਰ ਹੈ। ਬਹੁਤ ਥਾਂ ਤੇ ਤਾਂ ਮਸ਼ੀਨਾਂ ਚੱਲਣ ਲੱਗ ਗਈਆਂ ਤੇ ਨਹੀਂ ਤਾਂ ਬਸ ਇੱਕ ਦੋ ਦਿਨਾਂ 'ਚ ਵਿਸਾਖੀ ਤੋਂ ਬਾਅਦ ਚੱਲਣ ਲੱਗ ਜਾਣਗੀਆਂ। ਉਹਦੇ ਲਈ ਕੁਝ ਧਿਆਨ ਦੇਣ ਯੋਗ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਹੈ ਵੀ ਜੇ ਤੁਹਾਡਾ ਭਾਈ ਪਾਣੀ ਬਿਨਾਂ ਸਰਦਾ ਹੈ ਨਾ, ਤੇ ਤੁਸੀਂ ਕੇਬਲ ਲਾਹ ਕੇ ਰੱਖ ਦਿਓ, ਨਾਲੇ ਤਾਂ ਚੋਰਾਂ ਚਾਰਾਂ ਤੋਂ ਬਚਤ ਰਹਿ ਜਾਂਦੀ ਹੈ ਤੇ ਨਾਲੇ ਸ਼ਾਰਟ ਸਰਕਟ ਤੋਂ, ਤੇ ਸੁੱਚ ਡਾਊਨ ਕਰ ਦਿਓ ਟਰਾਂਸਫਾਰਮ ਦੀ। ਇਹ ਸਭ ਤੋਂ ਮੇਨ ਗੱਲ ਹੈ। ਇੱਕ ਜਿਨ੍ਹਾਂ ਦੇ ਘਰ ਖੇਤਾਂ 'ਚ ਆ ਭਾਈ, ਅੱਗ ਉੱਗ ਬਾਲਦੇ ਆ, ਉਹ ਥੋੜ੍ਹਾ ਜਿਹਾ ਹਿਸਾਬ ਕਿਤਾਬ ਰੱਖਣ ਵੀ ਪਾਣੀ ਪੂਣੀ ਕੋਲੇ ਰੱਖਿਆ ਹੋਵੇ। ਕੋਈ ਬਾਹਰ ਮਾਲ ਡੰਗਰ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਚਾਹ ਚੂ ਤੁਸੀਂ ਕਰਦੇ ਆ ਨਾ ਭਾਈ, ਤੇ ਤੁਸੀਂ ਮਾੜਾ ਜਿਹਾ ਧਿਆਨ ਦਿਆ ਕਰੋ, ਪਾਣੀ ਪੂਣੀ ਕੋਲੇ ਰੱਖ ਕੇ ਅੱਗ ਬਾਲਿਆ ਕਰੋ ਤੇ ਨਾਲ ਦੀ ਨਾਲ ਉਹ ਬੰਦ ਕਰਤੀ, ਮਿੱਟੀ ਪਾਤੀ, ਪਾਣੀ ਪਾਤਾ। ਤੇ ਇੱਕ ਗੱਲ ਹੋਰ ਹੈ ਬਹੁਤ ਧਿਆਨਯੋਗ, ਉਹ ਬਹੁਤ ਸਾਰੇ ਲੋਕ ਨਹੀਂ ਕਰਦੇ। ਜਿਵੇਂ ਹੁਣ ਮੰਨ ਕੇ ਚੱਲੋ ਵੀ ਕਣਕਾਂ ਦੇ ਆਸੇ-ਪਾਸੇ ਖੇਤ ਦੇ ਖਾਲ ਆ ਸਾਡੇ ਜਿਹੜੇ, ਉਹਨਾਂ ਨੂੰ ਪਾਣੀ ਨਾਲ ਜ਼ਰੂਰ ਭਰ ਕੇ ਰੱਖੋ। ਉਹਨਾਂ ਨੂੰ ਪਾਣੀ ਨਾਲ ਭਰਨ ਦਾ ਕੀ ਕਾਰਨ ਹੈ ਵੀ ਜੇ ਕਿਤੇ ਰੱਬ ਨਾ ਕਰੇ ਫੇਰ ਵੀ ਕਿਤੇ ਮਾੜਾ ਮੋਟਾ ਕੋਈ ਕਿਸੇ ਪਾਸੇ ਉਹ ਲੱਗ ਜੇ ਅੱਗ, ਉਹ ਦੂਜੇ 'ਚ ਨਹੀਂ ਟੱਪੂਗੀ, ਕਿਉਂਕਿ ਜਿੱਥੇ ਪਾਣੀ ਹੋਊਗਾ ਉੱਥੋਂ ਨਹੀਂ ਟੱਪੂਗੀ। ਉੱਥੋਂ ਲੋਕ ਵੀ ਕੋਸ਼ਿਸ਼ ਕਰ ਲੈਣਗੇ ਬਾਲਟੀਆਂ ਭਰ ਕੇ ਸੁੱਟਣ ਦੀ ਇੱਧਰ ਉੱਧਰ ਦੀ। ਤੇ ਇੱਕ ਜਿਨ੍ਹਾਂ ਕੋਲੇ ਵਧੀਆ ਵੱਡੇ ਟਰੈਕਟਰ ਆ, ਉਹ ਰੂਟਾਵੀਟਰ ਪਾ ਕੇ ਜਾਂ ਰੂਟਾਵੀਟਰ ਨੂੰ ਉਸ ਸਥਿਤੀ 'ਚ ਕਰਕੇ ਕਿ ਬਾਈ ਚਾਂਸ ਵਾਲੀ ਗੱਲ ਹੈ, ਰੱਬ ਨਾ ਕਰੇ, ਤੇ ਤਵੀਆਂ ਵਗੈਰਾ, ਹਲ ਵਗੈਰਾ, ਇਹਨਾਂ ਚੀਜ਼ਾਂ ਦਾ ਪ੍ਰਬੰਧ ਜਿਨ੍ਹਾਂ ਕੋਲੇ, ਬਹੁਤ ਸਾਰੇ ਲੋਕਾਂ ਕੋਲੇ ਪਾਣੀ ਦੀਆਂ ਟੈਂਕੀਆਂ ਹੁੰਦੀਆਂ, ਉਹ ਭਰ ਕੇ ਖੜ੍ਹਾ ਕੇ ਤੇ ਇਸ ਹਿਸਾਬ ਨਾਲ ਖੜ੍ਹਾਉਣ ਵੀ ਫੱਟ ਦੇਣੇ ਜੇ ਮੋੜੀਏ ਤਾਂ ਭਾਈ ਟੈਂਕੀ ਪੈ ਜੇ ਤੇ ਉਸ ਨਾਲ ਉਹ ਕੀਤਾ ਜਾਵੇ। ਬਾਕੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਭਾਈ ਤੁਸੀਂ ਵੀ ਸਤਰਕ ਰਹੋ, ਤੇ ਬਾਕੀ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਇਸ ਤਰੀਕੇ ਦਾ ਕੋਈ ਹਾਦਸਾ ਨਾ ਵਾਪਰੇ ਤੇ ਮਹਾਰਾਜ ਜਿਹੜੀ ਫਸਲ ਅਸੀਂ ਬੜੀ ਮਿਹਨਤ ਨਾਲ ਪਾਲੀ ਹੈ ਤੇ ਸਾਲ ਭਰ ਖਾਣੀ ਹੈ, ਉਹ ਠੀਕ ਠਾਕ ਸਾਡੇ ਘਰਾਂ 'ਚ ਤੇ ਮੰਡੀਆਂ 'ਚ ਪਹੁੰਚ ਜੇ। ਧੰਨਵਾਦ ਸਾਰਿਆਂ ਦਾ ਜੀ।